ਧੰਨ ਧੰਨ ਬਾਬਾ ਯੋਧਾ ਦਾਸ ਜੀ ਦੀ ਸਲਾਨਾ ਬਰਸੀ ਮਹੋਤਸਵ ਗੁਰਦੁਆਰਾ ਬਾਊਲੀ ਸਾਹਿਬ, ਡੇਰਾ ਬਾਬਾ ਯੋਧਾ ਦਾਸ ਜੀ, ਸ਼ੇਰ ਸਿੰਘ ਵਾਲਾ, faridkot ਵਿਖੇ ਮਿਤੀ ਬਾਈ, ਤੇਈ, ਚੌਵੀ ਜੁਲਾਈ ਦੋ ਹਜ਼ਾਰ ਪੱਚੀ ਦਿਨ ਮੰਗਲ, ਬੁੱਧ, ਵੀਰਵਾਰ ਨੂੰ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਉੱਚ ਕੋਟੀ ਦੇ ਰਾਗੀ, ਢਾਡੀ, ਕਥਾਵਾਚਕ, ਸੰਤ ਮਹਾਪੁਰਖ ਆਦਿ ਹਾਜ਼ਰੀ ਭਰਨਗੇ। ਤਿੰਨੋਂ ਦਿਨ ਧਾਰਮਿਕ ਦੀਵਾਨ ਸਜਣਗੇ। ਸਮੂਹ ਸੰਗਤ ਨੂੰ ਬੇਨਤੀ ਹੈ ਕਿ smagam ਵਿੱਚ ਹਾਜ਼ਰੀ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵੱਲੋਂ ਗੁਰਦੁਆਰਾ ਪ੍ਰਬੰਧਕ ਕਮੇਟੀ, ਸੇਵਾਦਾਰ ਤੇ ਇਲਾਕਾ ਨਿਵਾਸੀ ਸਾਧ ਸੰਗਤ।
Waheguru Ji Ka Khalsa, Waheguru Ji Ki Fateh. ਮਹਾਨ ਤਪਸਵੀ ਰਾਜ ਜੋਗੀ ਬ੍ਰਹਮ ਗਿਆਨੀ ਬਾਬਾ ਜੋਧਾ ਦਾਸ ਜੀ ਦੇ ਜੋ smagam ਨੇ, ਉਹ ਬਾਈ, ਤੇਈ ਅਤੇ ਚੌਵੀ ਜੁਲਾਈ ਨੂੰ ਸ਼ੁਰੂ ਹੋ ਰਿਹਾ ਜੀ, ਜਿਹਦੇ ਵਿੱਚ ਬਾਈ ਜੁਲਾਈ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਖੰਡ ਪਾਠ ਪ੍ਰਕਾਸ਼ ਹੋਣਗੇ ਅਤੇ ਤੇਈ ਜੁਲਾਈ ਨੂੰ ਮੱਧ ਦੇ ਭੋਗ ਤੋਂ ਉਪਰੰਤ ਸਤਿਗੁਰਾਂ ਦੀ ਹਜ਼ੂਰੀ 'ਚ ਧਾਰਮਿਕ ਦੀਵਾਨ ਸਜਣਗੇ, ਜਿਹਦੇ ਵਿੱਚ ਭਾਈ ਸੁਖਜੀਤ ਸਿੰਘ ਜੀ ਛਾੜ ਵਾਲੇ ਉਹ ਸੰਗਤਾਂ ਨੂੰ ਗੁਰ ਇਤਿਹਾਸ ਦੇ ਨਾਲ ਜੋੜਨਗੇ। ਹੋਰ ਜਿਹੜੇ ਕੋਈ ਰਾਗੀ ਢਾਡੀ ਜਥੇ ਸਿੰਘ ਉਸ ਦਿਨ ਪਹੁੰਚਣਗੇ, ਉਹਨਾਂ ਨੂੰ ਇਹ ਸਮਾਂ ਦਿੱਤਾ ਜਾਵੇਗਾ ਸਮੇਂ ਦੇ ਹਿਸਾਬ ਦੇ ਨਾਲ, ਤੇ ਉਹ ਵੀ ਸੰਗਤਾਂ ਨੂੰ ਗੁਰ ਇਤਿਹਾਸ ਦੇ ਨਾਲ ਜੋੜਨਗੇ। ਇਸੇ ਤਰ੍ਹਾਂ ਚੌਵੀ ਜੁਲਾਈ ਨੂੰ ਭੋਗ ਤੋਂ ਉਪਰੰਤ ਬਾਹਰ ਖੁੱਲ੍ਹੇ ਪੰਡਾਲ ਦੇ ਵਿੱਚ ਦੀਵਾਨ ਸਜੇ ਹੋਏ ਹਨ, ਜਿਹਦੇ ਵਿੱਚ ਬੀਬਾ ਜਸਵੀਰ ਕੌਰ ਜੀ ਜੱਸ ਸੁਲਤਾਨਪੁਰ ਲੋਧੀ ਵਾਲੇ, ਉਹਨਾਂ ਦਾ ਢਾਡੀ ਜਥਾ ਸੰਗਤਾਂ ਨੂੰ ਗੁਰ ਇਤਿਹਾਸ ਦੇ ਨਾਲ ਜੋੜੇਗਾ। ਸੋ ਆਪ ਇਲਾਕੇ ਦੀਆਂ ਸੰਗਤਾਂ ਨੂੰ, ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਨੂੰ ਸਾਡੇ ਵੱਲੋਂ ਬੇਨਤੀ ਹੈ ਕਿ ਵੱਧ ਚੜ੍ਹ ਕੇ ਮਹਾਂਪੁਰਖਾਂ ਦੀ ਬਰਸੀ smagam ਦੇ ਵਿੱਚ ਪਹੁੰਚ ਕਰਕੇ ਹਾਜ਼ਰੀਆਂ ਭਰ ਕੇ ਬਾਹਰੋਂ ਆਏ ਰਾਗੀ ਢਾਡੀ ਜਥਿਆਂ ਦੇ ਪਾਸੋਂ ਗੁਰ ਇਤਿਹਾਸ ਸਰਵਣ ਕਰਕੇ ਆਪਣੇ ਜੀਵਨ ਨੂੰ ਸਫਲ ਬਣਾਉਣਾ, ਸਤਿਗੁਰਾਂ ਦੇ ਮਹਾਂਪੁਰਖਾਂ ਦੇ ਖੁਸ਼ੀ ਪ੍ਰਾਪਤ ਕਰਨੇ, ਕਿਉਂਕਿ ਬਹੁਤ ਜ਼ਿਆਦਾ ਅਪਾਰ ਬਖਸ਼ਿਸ਼ ਹੈ ਮਹਾਂਪੁਰਖਾਂ ਦੀ ਕਿ ਇਸ ਜਗ੍ਹਾ ਤੇ ਉਹਨਾਂ ਨੇ ਤਪ ਕਰਕੇ ਇਸ ਜਗ੍ਹਾ ਨੂੰ ਭਾਗ ਲਾਏ ਨੇ ਤੇ ਅੱਜ ਅਨੇਕਾਂ ਸੰਗਤਾਂ ਇੱਥੇ ਆ ਕੇ ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆਪੋ ਆਪਣੀਆਂ ਮਨੋਕਾਮਨਾ ਭਾਵਨਾ ਨੂੰ ਪੂਰਨ ਕਰਨ ਵਾਸਤੇ ਅਰਦਾਸਾਂ ਬੇਨਤੀਆਂ ਕਰਦੇ ਨੇ। ਜੋ ਵੀ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਬੇਨਤੀ ਸਤਿਗੁਰਾਂ ਦੇ ਚਰਨਾਂ 'ਚ ਕਰਦੇ ਨੇ, ਉਹਨਾਂ ਦੀਆਂ ਅਰਦਾਸਾਂ ਬੇਨਤੀਆਂ ਪ੍ਰਵਾਨ ਹੁੰਦੀਆਂ ਨੇ। ਸੋ ਸਤਿਗੁਰ ਇਸੇ ਤਰ੍ਹਾਂ ਕਿਰਪਾ ਕਰਨ, ਸਮੂਹ ਸੰਗਤਾਂ ਦੀਆਂ ਮਨੋਕਾਮਨਾ ਭਾਵਨਾ ਪੂਰਨ ਕਰਦੇ ਰਹਿਣ। ਤੇ ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਹੈ, ਨੌਜਵਾਨ ਵੀਰਾਂ ਨੂੰ ਬੇਨਤੀ ਕਿ ਆਪਾਂ ਵੱਧ ਚੜ੍ਹ ਕੇ ਬਾਹਰੋਂ ਆਈ ਸੰਗਤ ਦੀ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਮਹਾਂਪੁਰਖਾਂ ਦੇ ਖੁਸ਼ੀ ਪ੍ਰਾਪਤ ਕਰਦੇ ਹਾਂ ਜੀ। ਸੋ ਇਸ ਤੋਂ ਅੱਗੇ ਜਿਹੜੀ ਜਾਣਕਾਰੀ ਹੈ, ਉਹ ਸਾਡੇ ਪ੍ਰਧਾਨ ਸਰਦਾਰ ਗੁਰਸਿਮੰਦਰ ਸਿੰਘ ਜੀ ਆਪ ਜੀ ਨੂੰ ਦੱਸਣਗੇ। Waheguru Ji Ka Khalsa, Waheguru Ji Ki Fateh.
ਧੰਨ ਧੰਨ ਬਾਬਾ ਜੋਧਾ ਦਾਸ ਦੀ ਸਾਲਾਨਾ ਬਰਸੀ ਦੇ ਨੂੰ ਸਮਰਪਿਤ ਜਿਹੜੇ ਇਹ ਦਿਨ ਹੈ ਬਾਈ, ਤੇਈ, ਚੌਵੀ ਜੁਲਾਈ ਦਾ, ਜਿਹੜਾ ਬੜਾ ਧੂਮ-ਧਾਮ ਨਾਲ ਗੁਰਦੁਆਰਾ ਬਾਉਲੀ ਸਾਹਿਬ ਸ਼ੇਰ ਸਿੰਘ ਵਾਲਾ ਵਿਖੇ ਮਨਾਇਆ ਜਾ ਰਿਹਾ। ਸੰਗਤ ਨੂੰ ਮੈਂ ਦੱਸਣਾ ਚਾਹੁੰਦਾ ਵੀ ਗੁਰਦੁਆਰਾ ਬਾਉਲੀ ਸਾਹਿਬ ਚੇਤ ਸਿੰਘ ਸੌਰੀ ਮਹਿਮੂਆਣੇ ਤੋਂ ਬੀਲੇ ਵਾਲੇ ਰੋਡ ਤੇ ਲਗਭਗ ਮਹਿਮੂਆਣੇ ਤੋਂ ਡੇਢ ਕਿਲੋਮੀਟਰ ਸਥਿਤ ਹੈ। ਤੇ ਸੰਗਤਾਂ ਜਿਹੜੀਆਂ ਅੱਗੇ ਵੀ ਬਾਈ, ਤੇਈ, ਚੌਵੀ ਨੂੰ ਜਿਹੜਾ ਜਿਵੇਂ ਮੰਨ ਲਓ ਇਹ ਸਾਲਾਨਾ ਆਪਾਂ ਬਰਸ਼ੀ ਮਨਾਉਂਦੇ ਆ, ਇਹ ਸਾਵਣ ਦੀ ਮੱਸਿਆ ਨੂੰ ਮਨਾਈ ਜਾਂਦੀ ਹੈ। ਜਦੋਂ ਵੀ ਜਿਹੜੇ ਸਾਲ 'ਚ ਸਾਵਣ ਦੀ ਮੱਸਿਆ ਜਿਹੜੇ ਦਿਨ ਆਉਂਦੀ ਆ, ਅੰਗਰੇਜ਼ੀ ਮਹੀਨਾ ਜਾਂ ਅੰਗਰੇਜ਼ੀ ਜਿਹੜੀ ਤਰੀਕ ਆ ਉਹ ਵੱਖਰੀ ਹੁੰਦੀ ਆ, ਇਹ ਸਾਵਣ ਦੀ ਮੱਸਿਆ ਨੂੰ ਮਨਾਇਆ ਜਾਂਦਾ। ਐਤਕੀ ਸਾਵਣ ਦੀ ਮੱਸਿਆ ਚੌਵੀ ਜੁਲਾਈ ਦੀ ਆ, ਇਸ ਕਰਕੇ ਬਾਈ, ਤੇਈ, ਚੌਵੀ ਨੂੰ ਸਾਲਾਨਾ ਬਰਸੀ ਬਾਬਾ ਜੋਧਾ ਦਾਸ ਜੀ ਦੀ ਮਨਾ ਰਹੇ ਆ। ਉਹਦੇ ਵਾਸਤੇ ਸੰਗਤ ਨੂੰ ਬੇਨਤੀ ਆ, ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰਦਾ ਜਿਹੜੀ ਬਾਬਾ ਜੋਧਾ ਦਾਸ ਨਾਮ ਲੇਵਾ ਜਿਹੜੀ ਜਿੰਨੀ ਵੀ ਸੰਗਤ ਆ ਜਿਹੜੀ ਬਾਬਾ ਜੋਧਾ ਦਾਸ ਨੂੰ ਮੰਨਦੀ ਆ, ਉਹ ਇਸ ਦਿਨ ਤੇ ਆ ਕੇ ਗੁਰਦੁਆਰਾ ਬਾਉਲੀ ਸਾਹਿਬ ਨਮਸਤਕ ਹੋਣ ਅਤੇ ਜਿੱਥੇ ਮਤਲਬ ਕਿ ਨਮਸਤਕ ਹੋਣ ਉੱਥੇ ਆ ਕੇ ਜਿੰਨੀ ਵੀ ਤਨ ਮਨ ਅਤੇ ਧਨ ਨਾਲ ਸੇਵਾ ਕਰ ਸਕਦੇ ਆ, ਉਹ ਇਸ ਜਗ੍ਹਾ ਤੇ ਆ ਕੇ, ਜਿਹੜੀ ਬਹੁਤ ਹੀ ਪਵਿੱਤਰ ਜਗ੍ਹਾ, ਇੱਥੇ ਆ ਕੇ ਸਾਰੀ ਸੰਗਤ ਜਿਹੜੀ ਬਾਬਾ ਜੋਧਾ ਦਾਸ ਨੂੰ ਨੂੰ ਮੰਨਦੀ ਆ, ਉਹ ਇੱਥੇ ਆ ਕੇ ਨਮਸਤਕ ਹੋਣ ਤੇ ਤਨ ਮਨ ਅਤੇ ਧਨ ਨਾਲ ਸੇਵਾ ਕਰਨ। ਖਾਸ ਕਰਕੇ ਮੈਂ ਨੌਜਵਾਨਾਂ ਨੂੰ ਇਹ ਅਪੀਲ ਕਰਦਾ, ਬੇਨਤੀ ਕਰਦਾ ਵੀ ਕੋਈ ਵੀ ਇੱਥੇ ਕੈਪਰੀ ਪਾ ਕੇ ਜਾਂ ਆਪਾਂ ਟੋਪੀ ਲਾ ਕੇ ਨਹੀਂ ਆਉਣਾ, ਕਿਉਂਕਿ ਜਿਹੜੇ ਇਹ ਦਿਨ ਹੁੰਦੇ ਆ, ਆਪਾਂ ਸੰਤਾਂ ਮਹਾਂਪੁਰਸ਼ਾਂ ਦੇ ਦਿਨ ਮਨਾਉਂਦੇ ਆ, ਇਹ ਦਿਨ ਲੋਕਾਂ ਨੂੰ ਸੇਧ ਦੇਣ ਵਾਲੇ ਦਿਨ ਹੁੰਦੇ ਆ। ਜੇ ਇਹਨਾਂ ਦਿਨਾਂ 'ਚ ਵੀ ਆ ਕੇ ਆਪਾਂ ਟੋਪੀਆਂ ਕੈਪਰੀਆਂ ਪਾ ਕੇ ਆਈਏ ਤੇ ਆਪਾਂ ਇੱਥੇ ਗੇੜੀਆਂ ਮਾਰੀਏ, ਉਹਦਾ ਫਿਰ ਆਪਾਂ ਇੱਥੇ ਆਉਣ ਦਾ ਫਾਇਦਾ ਕੋਈ ਨਹੀਂ। ਸਾਰੇ ਜਿਹੜੇ ਨੌਜਵਾਨ ਵੀਰ ਆ, ਮੈਂ ਉਹਨਾਂ ਨੂੰ ਇਹ ਬੇਨਤੀ ਕਰਦਾ ਵੀ ਇੱਥੇ ਆ ਕੇ ਜਿਹੜੀ ਕਮੇਟੀ ਤੋਂ ਜਾਂ ਜਾਂ ਜਿਹੜੇ ਵੀ ਇੱਥੇ ਸੰਗਤ ਹੈ ਉਹਨਾਂ ਤੋਂ ਆਪਦਾ ਪੁੱਛ ਕੇ ਜਿੱਥੇ ਜਿੱਥੇ ਸੇਵਾ ਕਰਨੀ ਚਾਹੀਦੀ ਹੈ ਉੱਥੇ ਉੱਥੇ ਆ ਕੇ ਸੇਵਾ ਜ਼ਰੂਰ ਕਰਨ, ਨਾ ਕਿ ਇੱਥੇ ਗੇੜੇ ਮਾਰਨ ਵਾਸਤੇ ਆਉਣ। ਇਹ ਮੇਰੀ ਜਿਹੜੀ ਸੰਗਤ ਨੂੰ ਬੇਨਤੀ ਆ, ਕਿਉਂਕਿ ਧੰਨ ਧੰਨ ਬਾਬਾ ਜੋਧਾ ਦਾਸ ਨੇ ਕੁਦਰਤ ਨੂੰ ਬਚਾਉਣ ਵਾਸਤੇ ਇੱਥੇ ਆਪਾਂ ਕਹਿ ਦਈਏ ਬਾਬਾ ਜੀ ਦਾ ਤਪ ਸਥਾਨ ਆ। ਇੱਥੇ ਦੇਖੋ ਕੋਈ ਵੀ ਸੰਗਤ ਆਉਂਦੀ ਆ, ਜਿੰਨੇ ਦਰਖਤ ਲੱਗੇ ਹੁੰਦੇ ਆ, ਜਿੰਨੀ ਹਰਿਆਵਲੀ ਆ, ਕੁਦਰਤ ਨੂੰ ਬਚਾਉਣ ਵਾਸਤੇ ਬਾਬਾ ਜੋਧਾ ਦਾਸ ਨੇ ਇਹ ਇੱਥੇ ਸਭ ਕੁਝ ਕੀਤਾ ਸੀ। ਇਹ ਦਿਨ ਤੋਂ ਇੱਕ ਇਹ ਵੀ ਸੇਧ ਲੈ ਕੇ ਜਾਣੀ ਚਾਹੀਦੀ ਹੈ ਸੰਗਤ ਨੂੰ ਵੀ ਆਪਾਂ ਕੁਦਰਤ ਨੂੰ ਬਚਾਉਣਾ। ਜੇ ਆਪਾਂ ਕੁਦਰਤ ਨਾਲ ਖਿਲਵਾੜ ਕਰਾਂਗੇ ਤਾਂ ਕੁਦਰਤ ਆਪਣੇ ਨਾਲ ਖਿਲਵਾੜ ਕਰੂਗੀ। ਇਸ ਵਾਸਤੇ ਜਿੰਨੇ ਵੱਧ ਤੋਂ ਵੱਧ ਆਪਾਂ ਦਰਖਤ ਲਾ ਕੇ ਕੁਦਰਤ ਨੂੰ ਬਚਾਈਏ, ਤਾਂ ਜੋ ਆਉਣ ਵਾਲਾ ਜਿਹੜਾ ਆਪਣਾ ਜਿਹੜਾ ਜੀਵਨ, ਆਪਣੇ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਦਾ ਜੀਵਨ ਆ, ਉਹ ਸੁਖਾਲਾ ਹੋ ਸਕੇ। ਨਹੀਂ ਤਾਂ ਦੇਖੋ ਜੇ ਆਪਾਂ ਆਪਦੀਆਂ ਪੀੜ੍ਹੀਆਂ ਨੂੰ, ਆਪਾਂ ਆਪਣੀਆਂ ਨਵੀਆਂ ਪੀੜ੍ਹੀਆਂ ਆਪਣੇ ਤੋਂ ਉਮੀਦ ਕਰਦੀਆਂ ਵੀ ਸਾਨੂੰ ਕੀ ਦੇ ਕੇ ਗਏ ਆ, ਨਹੀਂ ਤਾਂ ਆਪਣੀਆਂ ਨਵੀਆਂ ਪੀੜ੍ਹੀਆਂ ਇਹ ਗੱਲ ਕਹਿਣਗੀਆਂ ਵੀ ਸਾਡੇ ਵੱਡ ਵਡੇਰੇ ਸਾਡੀ ਕੁਦਰਤ ਨਾਲ ਖਿਲਵਾੜ ਕਰਕੇ ਕੁਦਰਤ ਨੂੰ ਖਤਮ ਕਰਕੇ ਗਏ ਆ। ਇਸ ਦਿਨ ਨੂੰ ਆਪਾਂ ਸ਼ਰਧਾ ਨਾਲ ਮਨਾਉਂਦੇ ਹੋਏ ਸਭ ਤੋਂ ਵੱਡੀ ਇਹ ਗੱਲ ਲੈ ਕੇ ਚੱਲੀਏ ਵੀ ਆਪਾਂ ਕੁਦਰਤ ਬਚਾਉਣੀ ਆ। ਦੇਖੋ ਇਸ ਦਿਨ ਤੇ ਆਪਾਂ ਆਪਦੇ ਮਨ 'ਚ ਇੱਕ ਠਾਣ ਕੇ ਜਾਈਏ ਵੀ ਆਪਾਂ ਆਪ ਵੀ ਕੁਦਰਤ ਬਚਾਉਣ ਵਾਸਤੇ ਦਰਖਤ ਲਾਉਣੇ ਆ ਤੇ ਜੋ ਵੀ ਆਪਾਂ ਕਰ ਸਕਦੇ ਆ ਆਪ ਵੀ ਕਰਨੇ ਤੇ ਗਾਂਹ ਵੀ ਇੱਕ ਸੁਨੇਹਾ ਇਹ ਸੰਗਤ ਨੂੰ ਦੇਣਾ। ਵਾਰਡ ਲੈਵਲ ਦੀ ਸੰਗਤ ਇਸ ਜਗ੍ਹਾ ਨਾਲ ਜੁੜੀ ਆ, ਧੰਨ ਧੰਨ ਬਾਬਾ ਜੋਧਾ ਦਾਸ ਨਾਲ ਜੁੜੀ ਆ। ਮੈਂ ਸਾਰੀ ਸੰਗਤ ਨੂੰ ਇਹ ਅਪੀਲ ਕਰਦਾ live ਵੀ ਬਾਈ, ਤੇਈ, ਚੌਵੀ ਨੂੰ ਚੱਲਣਾ। ਸਾਰੇ ਅਸੀਂ live ਦੇ ਜਿਹੜੇ ਜਿੰਨੇ ਲਿੰਕ ਹੈ ਪਾਵਾਂਗੇ, ਤੇ ਜਿਹੜਾ ਬੰਦਾ ਆ ਸਕਦਾ, ਜਿਹੜੀ ਸੰਗਤ ਇੱਥੇ ਬਾਈ, ਤੇਈ, ਚੌਵੀ ਨੂੰ ਆ ਸਕਦੀ ਆ, ਉਹ ਆਪ ਸਰੀਰਕ ਤੌਰ ਤੇ ਇੱਥੇ ਆ ਕੇ ਇੱਥੇ ਗੁਰੂ ਘਰ ਨਾਲ ਜੁੜ ਗਏ। ਤੇ ਆਪਾਂ ਜਿਹੜਾ ਦੇਖੋ ਇੱਥੇ ਅਲੱਗ-ਅਲੱਗ ਸੰਤ ਮਹਾਂਪੁਰਸ਼ਾਂ ਨੇ, ਢਾਡੀ ਜਥਿਆਂ ਨੇ ਇੱਥੇ ਧਰਮ ਨਾਲ ਜੋੜਨਾ, ਧਰਮ ਬਾਰੇ ਪ੍ਰਚਾਰ ਕਰਨਾ, ਉਹਦੇ ਨਾਲ ਜੁੜ ਗਏ। ਤੇ ਜਿਹੜੇ ਇੱਥੇ ਨਹੀਂ ਆ ਸਕਦੇ ਉਹ ਜ਼ਰੂਰ ਉਹਨਾਂ ਕੁ ਟਾਈਮ ਕੱਢ ਕੇ ਦੇਖੋ, ਜਿਹੜਾ live 'ਚੋਂ ਆਪਾਂ live ਪਾਵਾਂਗੇ, ਉਹਦਾ live ਦਾ ਮਤਲਬ ਇਹੀ ਹੁੰਦਾ ਵੀ ਆਪਾਂ ਜਿਹੜੇ ਇੱਥੇ ਨਹੀਂ ਆ ਸਕਦੇ, ਆਪਾਂ ਘਰੇ ਬੈਠ ਕੇ ਉਹਨੂੰ ਟਾਈਮ ਕੱਢ ਕੇ ਉਹ live ਨਾਲ ਜੁੜ ਕੇ ਇਸ ਗੁਰੂ ਘਰ ਨਾਲ ਜੁੜ ਗਏ। ਇੰਨਾ ਹੀ ਮੈਂ ਦੁਬਾਰਾ ਕਹਿਣਾ, ਜਿਹੜੀ ਬਾਬਾ ਜੋਧਾ ਦਾਸ ਨਾਮ ਲੇਵਾ ਸੰਗਤ ਆ, ਉਹ ਆਪ ਤਨ ਮਨ ਧਨ ਨਾਲ ਇੱਥੇ ਆ ਕੇ ਸੇਵਾ ਕਰੇ। ਜਿਹੜੀ ਨਹੀਂ ਵੀ ਆ ਸਕਦੀ ਉਹ live ਨਾਲ ਜੁੜ ਕੇ ਜ਼ਰੂਰ ਇਸ ਜਗ੍ਹਾ ਨਾਲ ਜੁੜੋ ਅਤੇ ਇਸ ਜਗ੍ਹਾ ਦੇ ਖੁਸ਼ੀ ਪ੍ਰਾਪਤ ਕਰੋ। Waheguru Ji Ka Khalsa, Waheguru Ji Ki Fateh.